ਉਧਰ ਜੰਮੂ ਕਸ਼ਮੀਰ ਤੋਂ ਬਾਅਦ ਹਿਮਾਚਲ ਪ੍ਰਦੇਸ਼ ਨੇ ਵੀ ਪੰਜਾਬ ਦਾ ਜਿਹੜਾ ਪਾਣੀ ਹੈ ਜੀ ਉਹ ਬੰਦ ਕਰਨ ਦੀ ਧਮਕੀ ਦੇ ਦਿੱਤੀ ਹੈ।
ਦੇਖੋ, ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸ਼ਿਮਲਾ ਦੇ ਵਿੱਚ ਸੰਬੋਧਨ ਕਰਦਿਆਂ ਕਹਿ ਰਹੇ ਸੀ ਕਿ ਵੀ ਜਿਹੜਾ BBMB ਹੈ ਉਹ ਸਾਡੇ ਨਾਲ ਧੱਕਾ ਕਰ ਰਿਹਾ ਹੈ। BBMB ਨੇ ਸਾਡਾ 4000 ਕਰੋੜ ਦੇ ਕਰੀਬ ਏਰੀਅਰ ਬਣਦਾ, ਉਹ ਸਾਨੂੰ ਦਿੱਤਾ ਨਹੀਂ।
ਠੀਕ ਹੈ ਜੀ।
ਸੁੱਖੂ ਹੋਰੀ ਜਿਹੜੇ ਹਿਮਾਚਲ ਦੇ ਮੁੱਖ ਮੰਤਰੀ ਨੇ, ਉਹਨਾਂ ਦਾ ਇਹ ਕਹਿੰਦੇ ਵੀ ਪੰਜਾਬ ਤੇ ਹਰਿਆਣਾ ਮਿਲ ਕੇ ਸਾਡਾ ਏਰੀਅਰ ਦਬਾਉਣ ਨਹੀਂ ਦੇ ਰਿਹਾ, ਇਹ ਵਿੱਚ ਰੌਲਾ ਬਣ ਜਾਂਦਾ, ਕਦੇ ਪੰਜਾਬ ਵਾਲੇ ਪੰਗਾ ਪਾਉਂਦੇ ਆ, ਕਦੇ ਹਰਿਆਣੇ ਵਾਲੇ।
ਹੂੰ ਹੂੰ ਹੂੰ
ਸੁਪਰੀਮ ਕੋਰਟ ਨੇ ਹੋਇਆ ਅੱਜ ਤੋਂ 14 ਸਾਲ ਪਹਿਲਾਂ ਦਾ ਸਾਡਾ ਏਰੀਅਰ ਬਣਦਾ 4000 ਕਰੋੜ, ਉਹ BBMB ਦੇ ਨਹੀਂ ਰਿਹਾ, 2011 ਦਾ ਮਾਮਲਾ।
ਠੀਕ ਹੈ। ਹੂੰ ਜੀ।
ਤੇ ਇਸ ਮਾਮਲੇ ਦਾ ਜ਼ਿਕਰ ਕਰਦਿਆਂ ਕਰਦਿਆਂ ਉਹ ਕਹਿੰਦੇ ਕਿ ਜੇ ਇਸ ਦੇ ਉੱਤੇ ਸਾਡੇ ਪੈਸੇ ਰਿਲੀਜ਼ ਨਹੀਂ ਹੁੰਦੇ ਤਾਂ ਜਿਹੜਾ ਬੰਨ ਹੈ ਉਸ ਬੰਨ ਦੀ ਪ੍ਰਯੋਜਨਾ ਤਹਿਤ ਅਸੀਂ ਪੰਜਾਬ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਜਾਂ ਥੋੜਾ ਬਹੁਤ ਯੂਪੀ ਨੂੰ ਜਿਹੜਾ ਪਾਣੀ ਜਾਂਦਾ ਅਸੀਂ ਬੰਦ ਕਰਦੇ ਹਾਂ।
ਹੂੰ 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 ਅੱਛਾ।
ਸੋ ਇਹ ਇੱਕ ਤਰ੍ਹਾਂ ਨਾਲ ਪੰਜਾਬ ਤੇ ਪਾਣੀ ਬੰਦ ਕਰਨ ਦੀ ਧਮਕੀ ਹੈ।
ਹੂੰ
ਆਪਾਂ ਕਿੰਨੀ ਵਾਰ ਇਸ ਤੇ ਗੱਲ ਕਰ ਚੁੱਕੇ ਹਾਂ ਕਿ ਬਈ ਜਿਹੜਾ ਰਿਪੇਰੀਅਨ ਸਿਧਾਂਤ ਹੈ ਉਹਦੇ ਅਨੁਸਾਰ ਕੁਦਰਤੀ ਵਹਿਣ ਨੂੰ ਰੋਕਣਾ ਗੈਰ ਕਾਨੂੰਨੀ ਹੈ।
ਹੂੰ ਸਹੀ ਹੈ ਜੀ, ਬਿਲਕੁਲ ਆਪਾਂ ਕੀਤੀ ਗੱਲ।
ਤੁਸੀਂ ਨਹਿਰਾਂ ਰਾਹੀਂ ਉਚੇਚਾ ਪਾਣੀ ਕਿਸੇ ਨੂੰ ਦੇ ਰਹੇ ਹੋ, ਯੂਪੀ ਨੂੰ ਦੇ ਰਹੇ ਹੋ, ਯੂਪੀ ਤੋਂ ਲਓ ਵਸੂਲੀ, ਦਿੱਲੀ ਵਾਲਿਆਂ ਨੇ ਤੁਹਾਡਾ ਸੌਦਾ ਕੀਤਾ, ਦਿੱਲੀ ਵਾਲਿਆਂ ਤੋਂ ਲਓ ਪੈਸੇ, ਜਿਹੜਾ ਪੰਜਾਬ ਦਊਗਾ ਉਹ ਪੰਜਾਬ ਲਵੇ, ਪਰ ਨਾ ਪੰਜਾਬ ਆਪਣੇ ਪਾਣੀਆਂ ਦੇ ਹੱਕ ਦੇ ਅਜੇ ਤੱਕ ਆ ਰਿਹਾ ਕਿ ਸਾਨੂੰ ਅਧਿਕਾਰ ਤਾਂ ਦਿਓ ਪਾਣੀਆਂ ਦੀ ਮਾਲਕੀ ਦਾ ਗੱਲ ਕਬੂਲੋ।
ਹੂੰ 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 ਹੂੰ
ਠੀਕ ਹੈ, ਹਿਮਾਚਲ ਅਪਰ ਰਿਪੇਰੀਅਨ ਹੈ ਤਾਂ ਅਸੀਂ ਵੀ ਰਿਪੇਰੀਅਨ ਸਿਧਾਂਤ ਦੇ ਤਹਿਤ ਮਾਲਕ ਹਾਂ।
ਸਹੀ ਗੱਲ।
ਕੁਦਰਤੀ ਵਹਿਣ ਜਿਹੜੇ ਦਰਿਆ ਸਾਡੇ ਚੋਂ ਲੰਘ ਰਹੇ ਨੇ ਉਹਦੇ ਮਾਲਕ ਅਸੀਂ।
ਹੂੰ ਹੂੰ ਹੂੰ
ਤੋਂ ਇਸ ਤਰ੍ਹਾਂ ਲਗਾਤਾਰ ਜਿਹੜੇ ਹਮਲੇ ਨੇ, ਕੀ ਇਹਦੇ ਪਿੱਛੇ ਕੇਂਦਰ ਦੀ ਸਾਜ਼ਿਸ਼ ਕੰਮ ਕਰ ਰਹੀ ਹੈ?
ਜੀ। ਹੂੰ
ਅਜੇ ਤਾਂ ਸ਼ੁਕਰ ਹੈ ਜੰਮੂ ਕਸ਼ਮੀਰ ਦੇ ਵਿੱਚ ਔਰ ਹਿਮਾਚਲ ਤੇ ਸਿੱਧੀ ਬੀਜੇਪੀ ਦੀ ਸਰਕਾਰ ਨਹੀਂ ਹੈ।
ਨਹੀਂ ਹੈਗੀ, ਸਹੀ ਗੱਲ ਹੈ, ਬਿਲਕੁਲ।
ਜੇ ਇਹ ਹਾਲ ਹੈ, ਹੈ ਨਾ, ਕਿ ਉਹ ਸੂਬਿਆਂ ਦੇ ਵਿੱਚ ਵੀ ਉਹ ਸਰਕਾਰਾਂ ਜਿਹੜੀਆਂ ਕੇਂਦਰ ਤੋਂ ਪੀੜਤ ਨੇ,
ਹੂੰ ਹੂੰ ਜੀ ਜੀ।
ਤੇ ਜੇ ਸਿੱਧਾ ਕੇਂਦਰ ਦਾ ਰਾਜ ਆਊਗਾ ਫਿਰ ਕੀ ਮੈਂ ਨੱਪਿਆ ਜਾਊਗਾ ਜੀ?
ਹੂੰ
ਆਪਾਂ ਦੇਖਦੇ ਹਾਂ ਰਾਜਸਥਾਨ ਤੇ ਹਰਿਆਣੇ ਵਾਲੇ ਜੋ ਪੰਜਾਬ ਨਾਲ ਵਤੀਰਾ ਕਰ ਰਹੇ ਨੇ।
ਕਰਦੇ ਨੇ, ਸਹੀ ਗੱਲ, ਬਿਲਕੁਲ।
ਇਹ ਬਿਲਕੁਲ ਜੀ ਸੁੱਖੂ ਹੋਰਾਂ ਨੇ ਇਹ ਹਵਾਲਾ ਦਿੱਤਾ ਕਿ ਜੀ ਸਾਨੂੰ ਜੇ 4000 ਕਰੋੜ ਨਹੀਂ ਅਦਾ ਕੀਤਾ ਜਾਂਦਾ ਤਾਂ ਅਸੀਂ ਕਸਾਊ ਬੰਨ ਪ੍ਰਯੋਜਨਾ ਤਹਿਤ ਜਿਹੜਾ ਪਾਣੀ ਜਾ ਰਿਹਾ ਉਹ ਵੀ ਰੋਕ ਦਾਂਗੇ।
ਹੂੰ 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 ਹੂੰ
ਤੇ BBMB ਬਣਾਉਣ ਦੇ ਲਈ, ਇਹਨੂੰ ਸਥਾਪਿਤ ਕਰਨ ਦੇ ਲਈ, ਇਹ ਡੈਮ ਬਣਾਉਣ ਦੇ ਲਈ ਸਾਡਾ ਬਿਲਾਸਪੁਰ ਉਜਾੜਿਆ ਸੀ, ਤੇ ਇਸ ਜਿਹੜੀ BBMB ਦੇ ਜਿੰਨੇ ਪ੍ਰੋਜੈਕਟਾਂ ਚੋਂ ਬਿਜਲੀ ਪੈਦਾ ਹੁੰਦੀ ਹੈ ਉਹਦੇ ਸਾਨੂੰ 12% ਦੀ ਮੁਫਤ ਬਿਜਲੀ ਮਿਲਣੀ ਚਾਹੀਦੀ ਹੈ।
ਹੂੰ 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 ਹੂੰ
ਉਹ ਕਹਿੰਦੇ ਜਿੰਨੇ ਵੀ ਪ੍ਰੋਜੈਕਟ ਹਿਮਾਚਲ 'ਚ ਲੱਗੇ ਨੇ ਉਹਨਾਂ ਦੇ ਤਹਿਤ 12% ਬਿਜਲੀ ਮੁਫਤ ਮਿਲਦੀ ਹੈ, ਪਰ BBMB ਨਹੀਂ ਦਿੰਦਾ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ BBMB ਦੇ ਉੱਤੇ ਹੁਣ ਪੂਰਾ ਕੇਂਦਰੀ ਕੰਟਰੋਲ ਹੋ ਗਿਆ, ਪੰਜਾਬ ਤੋਂ ਇੱਕ ਤਰ੍ਹਾਂ ਨਾਲ ਉਹਦਾ ਕੰਟਰੋਲ ਵੀ ਖੋਲਿਆ।
ਹੂੰ ਜੀ। ਹੂੰ
ਦੂਜਾ ਸੱਚਾਈ ਇਹ ਹੈ ਕਿ BBMB ਦੀ ਸਹੀ ਮਾਇਨੇ 'ਚ ਕੋਈ ਲੋੜ ਵੀ ਨਹੀਂ।
ਹੂੰ
ਉਹ ਧੱਕੇ ਨਾਲ ਬਣਾਈ ਬਾਡੀ ਕੰਟਰੋਲ ਕਰਨ ਲਈ, ਜਦੋਂ ਕਿ ਪੰਜਾਬ ਦੇ ਹੱਥ 'ਚ ਦਾ ਕੰਟਰੋਲ। ਤੀਸਰਾ, ਇਹ ਹਿਮਾਚਲ ਕਿਸੇ ਸਮੇਂ ਪੰਜਾਬ ਦਾ ਹੀ ਹਿੱਸਾ ਸੀ, ਪਰ ਉਸ ਵੰਡ ਤੋਂ ਬਾਅਦ ਸਭ ਨੂੰ ਪਤਾ ਕਿ ਡੈਮ ਬਣਾਉਣ ਲੱਗਿਆਂ ਕਿਵੇਂ ਸ਼ਰਾਰਤ ਹੋਈ, ਕਿਹੜੇ ਪਿੰਡ ਹਿਮਾਚਲ ਨੂੰ ਦਿੱਤੇ ਤੇ ਕਿਹੜੇ ਪੰਜਾਬ 'ਚ ਰੱਖ ਲਏ, ਕਿਹੜਾ ਕੰਟਰੋਲ ਉੱਧਰ ਦਿੱਤਾ, ਕਿਹੜਾ ਇੱਧਰ ਆਇਆ, ਸਭ ਨੂੰ ਪਤਾ ਕਿ ਖੇਡ ਹੋਈ ਹੈ।
ਸਹੀ ਸਹੀ ਸਹੀ।
ਸੋ ਇਸ ਸਿਆਸੀ ਖੇਡ 1966 ਤੋਂ ਇਸ ਕਦਰ ਸ਼ੁਰੂ ਹੋਈ ਕਿ ਅਸੀਂ ਅੱਜ ਤੱਕ ਭੋਗ ਰਹੇ ਹਾਂ।
ਜੀ
ਪਾਣੀਆਂ ਦੀ ਵੰਡ ਦੇ ਮਾਮਲੇ 'ਚ ਪੰਜਾਬ ਨਾਲ ਹੋਏ ਧੋਖਿਆਂ ਨੂੰ ਅਸੀਂ ਅੱਜ ਤੱਕ ਭੋਗ ਰਹੇ ਹਾਂ। ਤੇ ਹੁਣ ਜੇ ਜੰਮੂ ਕਸ਼ਮੀਰ ਤੇ ਹਿਮਾਚਲ ਵਰਗੇ ਸੂਬੇ ਵੀ ਪੰਜਾਬ ਤੇ ਹਮਲਾਵਰ ਹੋਣਗੇ, ਤੇ ਇਧਰੋਂ ਰਾਜਸਥਾਨ ਤੇ ਇਹਨਾਂ ਹਰਿਆਣਾ ਤੇ ਦਿੱਲੀ ਤੇ ਉਹਨਾਂ ਸਾਰਿਆਂ ਦੇ ਉੱਤੇ ਕੇਂਦਰੀ ਛਤਰੀ। ਸੋ ਇਹ ਕੇਂਦਰੀ ਕੰਟਰੋਲ ਦੇ ਹਵਾਲੇ ਨਾਲ ਹੀ ਮੈਂ ਇਸ ਘਟਨਾ ਨੂੰ ਦੇਖ ਰਿਹਾ, ਇਸ ਬਿਆਨੇ ਨੂੰ, ਕਿ ਇਹ ਵੀ ਕੇਂਦਰੀ ਕੰਟਰੋਲ ਦਾ ਇੱਕ ਢੰਗ ਤਰੀਕਾ।